ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, print shirt with bottom work ਵਾਲੇ ਨਵੇਂ ਡਿਜ਼ਾਈਨ ਆਏ ਆ ਜੀ, ਬੜੇ ਪਿਆਰੇ। ਵੀਡੀਓ ਪੂਰੀ ਦੇਖ ਲਿਓ। ਲੋ ਜੀ, ਚੈੱਕ ਕਰੋ। ਪੂਰੀ ਵੀਡੀਓ ਤੁਹਾਨੂੰ YouTube ਤੇ ਪਾ ਦੂੰਗਾ ਮੈਂ। ਅਲਟੀਮੇਟ ਡਿਜ਼ਾਈਨ ਆਏ ਆ, ਪ੍ਰਿੰਟ ਬੜੇ ਸੋਹਣੇ ਆ, ਡਿਜੀਟਲ ਪ੍ਰਿੰਟ ਆ। ਚੈੱਕ ਕਰੋ ਬਾਟਮ ਤੇ ਵਰਕ ਜੀ। ਤਿੰਨ ਰੰਗ ਇਹਦੇ ਵਿੱਚ ਆ, ਡਿਜ਼ਾਈਨ ਤਿੰਨ ਚਾਰ ਨੇ। ਪੂਰੀ ਵੀਡੀਓ ਤੁਸੀਂ YouTube ਤੇ ਦੇਖ ਲਿਓ, ਲਿੰਕ ਪਾ ਦੂੰਗਾ ਸਟੋਰੀ ਦੇ ਵਿੱਚ। ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ। ਬਰਾਊਨ ਕਲਰ ਆ ਗਿਆ, ਚਾਕਲੇਟ ਕਲਰ ਆ ਗਿਆ ਜੀ ਇੱਕ ਇੱਕ ਇਸ ਚ ਆਏਗਾ ਕਾਰਬਨ ਕਲਰ। ਤਿੰਨ ਕਲਰ ਇਹਦੇ ਵਿੱਚ ਆ ਗਏ। ਇੱਕ ਡਿਜ਼ਾਈਨ ਬੜਾ ਸੋਹਣਾ ਆ ਆਏਗਾ ਜੀ, ਇਹਦੇ ਵਿੱਚ ਵੀ ਤਿੰਨ ਰੰਗ ਨੇ। ਪ੍ਰਿੰਟਿੰਗ ਬੜੀ ਜ਼ਬਰਦਸਤ ਹੈ। ਕੁਆਲਿਟੀ ਜਿਹੜੀ ਔਸਮ ਕੁਆਲਿਟੀ ਆਏਗੀ ਜੀ, ਪ੍ਰੀਮੀਅਮ ਕੁਆਲਿਟੀ, ਪਿਓਰ ਕਾਟਨ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਬਾਟਮ ਤੇ ਵਰਕ ਹੈ। ਦੁਪੱਟਾ ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਦਾ ਪਸੰਦ ਮਨ ਪਸੰਦ ਦਾ ਲੈ ਸਕਦੇ ਹੋ, ਚਾਹੇ ਕੋਟੇ ਡੋਰੀਆ ਲੈ ਲਓ, ਚਾਹੇ ਪਿਓਰ ਦਾ ਲੈ ਲਓ, ਚਾਹੇ ਜਿੱਦਾਂ ਮਰਜ਼ੀ ਦਾ ਲੈ ਲਓ। ਲਓ ਜੀ, ਵਿਦਆਊਟ ਦੁਪੱਟਾ ਆਈਟਮ ਆਏਗੀ। ਰੇਟ ਰਹੇਗਾ ਗਿਆਰਾਂ ਸੌ ਪੰਜਾਹ। ਪੂਰੀ ਵੀਡੀਓ ਇਹਦੀ YouTube ਤੇ ਦੇਖ ਲਿਓ, ਲਿੰਕ ਪਾ ਦੂੰਗਾ ਸਟੋਰੀ ਦੇ ਵਿੱਚ। ਬੜੇ ਪਿਆਰੇ ਪ੍ਰਿੰਟ ਨੇ, ਚੈੱਕ ਕਰੋ, ਅਲਟੀਮੇਟ ਆ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹਦੇ ਵਿੱਚ ਦੋ ਰੰਗ ਨੇ, ਇੱਕ ਪਿੰਕ ਆ ਗਿਆ ਜੀ, ਇੱਕ ਆ ਲੈਮਨ ਆ ਗਿਆ। ਪ੍ਰਿੰਟਿੰਗ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ, ਕੀ ਬਾਤ ਹੈ। ਇੱਕ ਆਏਗਾ ਸੋਲੋ ਆ ਵਾਲਾ ਗ੍ਰੇ ਜੀ, ਰੇਟ ਗਿਆਰਾਂ ਸੌ ਪੰਜਾਹ, ਸ਼ਿਪਿੰਗ ਵਰਲਡ ਵਾਈਡ। ਇੱਕ ਆ ਗਾਜਰੀ ਆਏਗਾ ਸੋਲੋ, ਸੌਰੀ, ਇਸ ਚ ਮਸਟਰਡ ਰੰਗ ਵੀ ਮਿਲ ਜਾਏਗਾ। ਦੋ ਰੰਗ ਨੇ, ਚੈੱਕ ਕਰੋ। ਕੁਛ ਕੜੀਆਂ ਰਿਪੀਟ ਆਏ ਨੇ ਤੇ ਕੁਛ ਨਵੇਂ ਆਏ ਨੇ, ਚੈੱਕ ਕਰੋ। ਇੱਕ ਗ੍ਰੇ ਆ ਗਿਆ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal Jain & Sons, near Gandhi Ground, Samana, district Patiala. Thank you so much.